ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੌੜੀ ਮਹੱਲਾ ਪੰਜਵਾਂ।
ਗੌੜੀ ਰਾਗ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਮੁਕੱਦਸ ਬਚਨ ਆਰੰਭ ਹੋਣ ਲੱਗਾ ਹੈ ਜੀ।
ਸ਼ਲੋਕ। ਪਤਿਤ ਅਸੰਖ ਪੁਨੀਤ ਕਰ ਪੁਨਾ ਪੁਨਾ ਬਲਿਹਾਰ।
ਸਤਿਗੁਰੂ ਕਹਿਣ ਲੱਗੇ, ਪਰਮਾਤਮਾ ਇੱਕ ਪਲ 'ਚ ਜਿਹੜੇ ਪਤਤ ਨੇ ਪੁਨੀਤ ਕਰ ਦਿੰਦਾ ਲੋਕਾਂ ਨੂੰ, ਮੈਂ ਉਹਦੇ ਤੋਂ ਸਦਕੇ ਜਾਨਾ ਵਾਂ।
ਨਾਨਕ ਰਾਮ ਨਾਮ ਜਪ ਪਾਵ ਕੋ, ਤਿਨ ਕਿਲਬਿਖ ਦਾਹਣ ਹਾਰ।
ਨਾਨਕ ਪ੍ਰਭੂ ਦਾ ਨਾਮ ਐਸੀ ਅੱਗ ਦੇ ਵਾਂਗ ਹੈ, ਜਿਵੇਂ ਅੱਗ ਤੀਲਿਆਂ ਨੂੰ ਸਾੜਦੀ ਏ, ਇਵੇਂ ਨਾਮ ਪਾਪਾਂ ਨੂੰ ਸਾੜਦਾ ਹੈ।
ਛੰਤ। ਜਪ ਮਨਾ ਤੂੰ ਰਾਮ ਨਾਰਾਇਣ ਗੋਵਿੰਦਾ ਹਰ ਮਾਧੋ।
ਮਨਾ ਹਰੀ ਦੇ ਨਾਮ ਨੂੰ ਜਪ ਤੂੰ।
ਧਿਆਏ ਮਨਾ ਮੁਰਾਰ ਮੁਕੰਦੇ, ਕਟਿਐ ਕਾਲ ਦੁਖ ਫਾਂਦੋ।
ਉਸ ਪ੍ਰਭੂ ਨੂੰ ਧਿਆ ਜੋ ਜਮਾਂ ਨੂੰ ਦੁੱਖਾਂ ਦੀ ਫਾਈ ਕੱਟਦਾ ਹੈ।
ਦੁਖ ਹਰਨ ਦੀਨ ਸ਼ਰਨ ਸ੍ਰੀ ਧਰ, ਚਰਨ ਕਮਲ ਆਰਾਧੀਐ।
ਉਸ ਦੁੱਖ ਹਰਨ ਪ੍ਰਭੂ ਨੂੰ, ਉਸ ਸ਼੍ਰੀ ਧਰ ਪਰਮਾਤਮਾ ਦੇ ਚਰਨ ਕਮਲਾਂ ਨੂੰ ਧਿਆਉਣਾ ਚਾਹੀਦਾ ਹੈ।
ਜਮ ਪੰਥ ਵਿਖੜਾ ਅਗਨ ਸਾਗਰ, ਨਿਮਖ ਸਿਮਰਤ ਸਾਧੀਐ।
ਇੱਕ ਨਿਮਖ ਮਾਤਰ ਸਿਮਰਨ ਦੇ ਨਾਲ ਇਹ ਜਿਹੜਾ ਔਖਾ ਰਾਹ ਹੈ, ਅਗਨ ਸਾਗਰ ਹੈ, ਤੋਂ ਬਚ ਜਾਈਦਾ ਹੈ।
ਕਲ ਮਲ ਹੈ ਦਹਤਾ ਸ਼ੁੱਧ ਕਰਤਾ, ਦਿਨ ਰੈਣ ਆਰਾਧੋ।
ਉਹ ਪਾਪਾਂ ਨੂੰ ਹਰਨ ਵਾਲਾ, ਸ਼ੁੱਧ ਕਰਨ ਵਾਲਾ, ਭਾਈ ਦਿਨ ਰਾਤ ਧਿਆਉਣਾ ਕਰੋ।
ਨਿਮੰਤ ਨਾਨਕ ਕਰੋ ਕਿਰਪਾ, ਗੋਪਾਲ ਗੋਬਿੰਦ ਮਾਧੋ।
ਹੇ ਗੋਪਾਲ ਗੋਬਿੰਦ ਮਾਧੋ, ਨਾਨਕ ਬੇਨਤੀ ਕਰਦਾ ਕਿਰਪਾ ਕਰੋ।
ਸਿਮਰ ਮਨਾ ਦਾਮੋਦਰ ਦੁਖ ਹਰ, ਪੈ ਪੰਜਨ ਹਰਿ ਰਾਇਆ।
ਮਨਾ ਉਸ ਪ੍ਰਭੂ ਨੂੰ ਸਿਮਰ ਜੋ ਦੁੱਖ ਭੰਜਨ ਹੈ, ਹਰ ਰਾਇਆ ਹੈ, ਦਾਮੋਦਰ ਹੈ ਜੀ।
ਸ੍ਰੀ ਰੰਗੋ ਦਇਆਲ ਮਨੋਹਰ, ਭਗਤ ਵਸ਼ਲ ਬਿਰਦਾਇਆ।
ਉਹ ਤਾਂ ਭਗਤ ਵਛਲ ਬਿਰਦ ਹੈ, ਉਹ ਦਿਆਲ ਹੈ ਜੀ।
ਭਗਤ ਵਸ਼ਲ ਪੁਰਖ ਪੂਰਨ, ਮਨੈ ਚਿੰਦਿਆ ਪਾਈਐ।
ਉਸ ਭਗਤ ਵਛਲ ਪ੍ਰਭੂ ਤੋਂ ਮਨ ਚਿੰਦਿਆ ਫਲ ਮਿਲਦਾ ਹੈ ਧਿਆ ਕੇ।
ਤਮ ਅੰਧ ਕੂਪ ਤੇ ਉਧਾਰੈ, ਨਾਮ ਮਨ ਵਸਾਈਐ।
ਨਾਮ ਨੂੰ ਮਨ ਚ ਵਸਾਉਣ ਕਰਕੇ ਹਰੀ ਉਸ ਤਮ ਅੰਧ ਕੂਪ ਤੋਂ, ਅੰਨੇ ਖੂਹ ਤੋਂ, ਮਾਇਆ ਦੇ ਖੂਹ ਤੋਂ, ਤ੍ਰਿਸ਼ਨਾ ਦੇ ਖੂਹ ਤੋਂ ਬਚਾ ਲੈਂਦਾ ਹੈ।
ਸੁਰ ਸਿਧ ਗਣ ਗੰਧਰਬ ਮੁੰਜਨ, ਗੁਣ ਅਨਕ ਭਗਤੀ ਗਾਇਆ।
ਇਹ ਸਾਰੇ ਉਹ ਲੋਕ ਨੇ ਜਿਨ੍ਹਾਂ ਨੇ ਗਾਇਆ। ਦੇਵਤੇ ਲੋਕ, ਸੋਰ, ਗਣ, ਗੰਧਰਵ, ਮੁਨ ਜਨ ਸਭ ਨੇ ਗਾਇਆ ਹੈ।
ਬਿਨਵੰਤ ਨਾਨਕ ਕਰੋ ਕਿਰਪਾ, ਪਾਰ ਬ੍ਰਹਮ ਹਰ ਰਾਇਆ।
ਨਾਨਕ ਬੇਨਤੀ ਕਰਦਾ ਹੈ, ਹਰੀ ਕਿਰਪਾ ਕਰੋ।
ਚੇਤ ਮਨਾ ਪਾਰ ਬ੍ਰਹਮ ਪਰਮੇਸ਼ਰ, ਸਰਬ ਕਲਾ ਜਨ ਧਾਰੀ।
ਹੇ ਮਨਾ, ਉਸ ਪਾਰਬ੍ਰਹਮ ਪਰਮੇਸ਼ਰ ਨੂੰ ਧਿਆ ਜਿਹਨੇ ਸਾਰੀ ਸੱਤਿਆ ਟਿਕਾ ਕੇ ਰੱਖੀ ਹੈ।
ਕਰੁਣਾ ਮੈਂ ਸਮਰੱਥ ਸੁਆਮੀ, ਘਟ ਘਟ ਪ੍ਰਾਣ ਆਧਾਰੀ।
ਉਹ ਪ੍ਰਭੂ ਹਰੇਕ ਹਿਰਦੇ ਦੇ ਵਿੱਚ ਪ੍ਰਾਣਾਂ ਦਾ ਆਸਰਾ ਹੈ, ਕਰੁਣਾਮਈ ਹੈ ਜੀ।
ਪ੍ਰਾਣ ਮਨ ਤਨ ਜੀ ਦਾਤਾ, ਬੇਅੰਤ ਗਮ ਅਪਾਰੋ।
ਉਹ ਪ੍ਰਭੂ ਮਨ ਤਨ ਜੀਆਂ ਦਾ ਦਾਤਾ ਹੈ, ਪ੍ਰਾਣਾਂ ਦਾ ਦਾਤਾ ਹੈ, ਬੇਅੰਤ ਹੈ ਜੀ।
ਸ਼ਰਨ ਜੋਗ ਸਮਰੱਥ ਮੋਹਨ, ਸਰਬ ਦੁਖ ਬਿਦਾਰੋ।
ਸ਼ਰਨ ਪਿਆਂ ਦੀ ਲਾਜ ਰੱਖਣ ਵਾਲਾ, ਸਭ ਦੋਖ ਮੁਕਾਨ ਵਾਲਾ ਹੈ।
ਹਰਖ ਸੋਗ ਸਭ ਦੋਖ ਬਿਨਸੈ, ਜਪਤ ਨਾਮ ਮੁਰਾਰੀ।
ਉਸ ਹਰੀ ਨੂੰ ਜਪਦਿਆਂ ਸਾਰੇ ਦੁੱਖ ਹਰਖ ਮੁੱਕ ਜਾਂਦੇ ਹਨ।
ਬਿਨਵੰਤ ਨਾਨਕ ਕਰੋ ਕਿਰਪਾ, ਸਮਰੱਥ ਸਭ ਕਾਲ ਧਾਰੀ।
ਹੇ ਪ੍ਰਭੂ ਕਿਰਪਾ ਕਰੋ, ਸਮਰੱਥ ਦਾਤੇ, ਤੁਹਾਡੀ ਕਲਾ ਹੀ ਸਭ ਥਾਂ ਤੇ ਹੈਲੀ ਹੈ ਜੀ।
ਗੁਣ ਗਾਓ ਮਨਾ ਚੁੱਤ ਅਬਿਨਾਸ਼ੀ, ਸਭ ਤੇ ਊਚ ਦਿਆਲਾ।
ਹੇ ਮਨਾ, ਉਸ ਅਚੁੱਤ ਪ੍ਰਭੂ ਦੇ ਗੁਣ ਗਾਓ ਜੋ ਸਭ ਤੋਂ ਉੱਚਾ ਹੈ, ਦਿਆਲ ਸਰੂਪ ਹੈ।
ਬਿਸਵੰਬਰ ਦੇਵਨ ਕੋ ਏਕੈ, ਸਰਬ ਕਰੈ ਪ੍ਰਤਪਾਲਾ।
ਉਹ ਸਾਰਿਆਂ ਨੂੰ ਦਾਤਾਂ ਦੇਣ ਵਾਲਾ ਹੈ, ਦੁਨੀਆ ਨੂੰ ਧਰਤੀ ਨੂੰ ਪਾਲਣ ਵਾਲਾ ਹੈ।
ਪ੍ਰਿਤਪਾਲ ਮਹਾ ਦਿਆਲ ਦਾਨਾ, ਦਇਆ ਧਾਰੇ ਸਭ ਕਿਸੈ।
ਉਸ ਪ੍ਰਤਪਾਲ, ਉਹ ਦਿਆਲ ਪ੍ਰਭੂ ਨੇ ਸਭ ਤੇ ਆਪਣੀ ਦਇਆ ਕੀਤੀ ਹੈ।
ਕਾਲ ਕੰਟਕ ਲੋਭ ਮੋਹ ਨਾਸੈ, ਜੀ ਜਾ ਕੈ ਪ੍ਰਭ ਬਸੈ।
ਜਿਸ ਹਿਰਦੇ 'ਚ ਹਰੀ ਵਸਦਾ ਉਹਦੇ ਕਾਲ ਕੰਟਕ ਲੋਭ ਮੋਹ ਮੁੱਕ ਜਾਂਦੇ ਹਨ।
ਸੋ ਪ੍ਰਸੰਨ ਦੇਵਾ ਸਫਲ ਸੇਵਾ, ਭਈ ਪੂਰਨ ਘਾਲਾ।
ਜਿਹਦੇ ਤੇ ਹਰੀ ਪ੍ਰਸੰਨ ਹੋ ਜਾਏ ਉਹਦੀ ਸੇਵਾ ਅਤੇ ਘਾਲ ਕਮਾਈ ਸਫਲੀ ਹੋ ਜਾਂਦੀ ਹੈ।
ਬਿਨਵੰਤ ਨਾਨਕ ਕਿਛ ਪੁੰਨੀ, ਜਪਤ ਦੀਨ ਦਇਆਲਾ।
ਨਾਨਕ ਬੇਨਤੀ ਕਰਦਾ, ਹਰੀ ਨੂੰ ਜਪਦਿਆਂ ਜਪਦਿਆਂ ਇੱਛਾ ਪੂਰਨ ਹੋ ਜਾਂਦੀ ਹੈ।
ਗੌੜੀ ਮਹੱਲਾ ਪੰਜਵਾਂ। ਸੁਣ ਸਖੀਏ ਮਿਲ ਉਦਮ ਕਰੇਹਾ, ਮਨਾਏ ਲਹੈ ਹਰ ਕੰਤੈ।
ਹੇ ਸਖੀਏ, ਉਦਮ ਕਰਕੇ ਹਰੀ ਨੂੰ ਤੂੰ ਮਨਾ ਲੈ ਜੀ।
ਮਾਨ ਤਿਆਗ ਕਰ ਭਗਤ ਠਕੋਰੀ, ਮੋਹੈ ਸਾਧੂ ਮੰਤੈ।
ਆਪਣਾ ਮਾਨ ਤਿਆਗ ਕੇ ਭਗਤ ਰੂਪੀ ਠਗੋਰੀ ਹਰੀ ਨੂੰ ਸੁੰਘਾ ਕੇ ਉਹਨੂੰ ਸਭ ਹਰੀ ਨੂੰ ਤੂੰ ਮੋਹ ਲੈ ਜੀ।
ਸਖੀ ਵਸ ਆਇਆ ਫਿਰ ਛੋੜ ਨ ਜਾਈ, ਏ ਰੀਤ ਭਲੀ ਭਗਵੰਤੈ।
ਇਹ ਹਰੀ ਦੀ ਭਲੀ ਰੀਤ ਹੈ ਕਿ ਜੇ ਹਰੀ ਵਸ ਵਿੱਚ ਇੱਕ ਵਾਰੀ ਆ ਜਾਏ ਫਿਰ ਛੱਡ ਕੇ ਨਹੀਂ ਜਾਂਦਾ।
ਨਾਨਕ ਜਰਾ ਮਰਨ ਪੈ ਨਰਕ ਨਿਵਾਰੈ, ਪੁਨੀਤ ਕਰੈ ਤਿਸ ਜੰਤੈ।
ਨਾਨਕ ਹਰੀ ਜਰਾ ਮਰਨ ਭਾਵ ਕਿ ਬੁਢੇਪੇ ਦਾ ਡਰ, ਮਰਨ ਦਾ ਡਰ, ਨਰਕ ਦਾ ਡਰ, ਇਹ ਖਤਮ ਕਰਨ ਵਾਲਾ ਹੈ, ਪਤਿਤ ਨੂੰ ਪੁਨੀਤ ਕਰਨ ਵਾਲਾ ਹੈ ਜੀ।
ਸੁਣ ਸਖੀਏ ਏ ਭਲੀ ਬੇਨੰਤੀ, ਇਹੋ ਮਤਾਂਤ ਪਕਾਈਐ।
ਹੇ ਸਖੀ, ਇਹ ਮੇਰੀ ਬੇਨਤੀ ਸੁਣ, ਇਹ ਮਤਾਂਤ, ਇਹ ਮਤਾ ਪਕਾਈਏ ਜੀ।
ਸਹਿਜ ਸੁਭਾਇ ਉਪਾਦ ਰਹਿਤ ਹੋਏ, ਗੀਤ ਗੋਵਿੰਦੈ ਗਾਈਐ।
ਸਹਿਜ ਵਿੱਚ ਟਿਕ ਕੇ, ਪਿਆਰ 'ਚ ਟਿਕ ਕੇ, ਉਪਾਦ ਮਨ ਦਾ ਰੋਗ ਖਤਮ ਕਰਕੇ ਹਰੀ ਨੂੰ ਧਿਆਈਏ ਜੀ।
ਕਲ ਕਲੇਸ਼ ਮਿਟੇ ਭਰਮ ਨਾਸੈ, ਮਨ ਚਿੰਦਿਆ ਫਲ ਪਾਈਐ।
ਜਿਹਦੇ ਕਲ ਕਲੇਸ਼ ਮਨ ਤੋਂ ਮੁੱਕ ਜਾਣ, ਮਨ ਚਿੰਦਿਆ ਫਲ ਸਤਿਗੁਰੂ ਤੋਂ ਹਾਸਲ ਕਰਦਾ ਹੈ।
ਪਾਰ ਬ੍ਰਹਮ ਪੂਰਨ ਪਰਮੇਸ਼ਰ, ਨਾਨਕ ਨਾਮ ਧਿਆਈਐ।
ਉਹ ਪਾਰ ਬ੍ਰਹਮ ਪੂਰਨ ਪਰਮੇਸ਼ਵਰ ਦਾ ਇਹ ਨਾਨਕ ਨਾਮ ਜਪਣਾ ਚਾਹੀਦਾ ਹੈ।
ਸਖੀ ਇਛ ਕਰੀ ਨਿਤ ਸੂਖ ਮਨਾਈ, ਪ੍ਰਭ ਮੇਰੀ ਆਸ ਪੁਜਾਏ।
ਹੇ ਸਖੀ ਸਹੇਲਿਓ, ਮੈਂ ਸੁੱਖ ਮਨਾਵਾਂਗੀ ਜੇ ਹਰੀ ਮੇਰੀ ਆਸ ਪੂਰੀ ਕਰ ਦੇ।
ਸ਼ਰਨ ਪਿਆਸੀ ਦਰਸ਼ ਬੈਰਾਗਣ, ਪੇਖੋ ਥਾਨ ਸਬਾਏ।
ਮੈਨੂੰ ਤੇਰੇ ਚਰਨਾਂ ਦੀ ਪਿਆਸ ਹੈ, ਮੈਂ ਬੈਰਾਗਨ ਹਾਂ, ਮੈਂ ਵੇਖਣਾ ਚਾਹੁੰਦੀ ਹਾਂ ਤੇਰਾ ਥਾਨ, ਤੇਰਾ ਘਰ ਜੀ।
ਖੋਜ ਲਓ ਹਰ ਸੰਤ ਜਨਾ ਸੰਗ, ਸਮਰੰਥ ਪੁਰਖ ਮਿਲਾਏ।
ਵੇਖੋ ਥਾਨ ਸਬਾਏ, ਮੈਂ ਸਾਰੇ ਥਾਂ ਲੱਭ ਕੇ ਵੇਖ ਲਏ ਨੇ ਪ੍ਰਭੂ। ਖੋਜ ਲਹੂੰ ਔਰ ਸੰਤ ਜਨਾਂ, ਮੈਂ ਲੱਭਣੀ ਹਾਂ ਸੰਤ ਜਨਾਂ ਨੂੰ, ਪੁੱਛਣੀ ਹਾਂ ਤੇਰੇ ਬਾਰੇ।
ਨਾਨਕ ਤਿਨ ਮਿਲਿਆ ਸੁਰਜਨ ਸੁਖ ਦਾਤਾ, ਸੇ ਵਡ ਭਾਗੀ ਮਾਏ।
ਨਾਨਕ ਤਿੰਨਾਂ ਨੂੰ ਉਹ ਪ੍ਰਭੂ ਮਿਲ ਪਿਆ ਹੈ ਜਿਨ੍ਹਾਂ ਦੇ ਭਾਗ ਬੜੇ ਚੰਗੇ ਨੇ।
ਸਖੀ ਨਾਲ ਵਸਾਂ ਆਪਣੇ ਨਾ ਪਿਆਰੇ, ਮੇਰਾ ਮਨ ਤਨ ਹਰ ਸੰਗ ਹਿਲਿਆ।
ਹੇ ਸਹੇਲੀ, ਮੈਂ ਹਰੀ ਦੇ ਨਾਲ ਹੁਣ ਵਸਨੀ ਹਾਂ, ਮੇਰਾ ਮਨ ਤੇ ਤਨ ਹਰੀ ਦੇ ਨਾਲ ਹਿਲਿਆ ਭਾਵ ਕੇ ਗਿੱਝ ਗਿਆ ਹੈ ਜੀ।
ਸੁਣ ਸਖੀਏ ਮੇਰੀ ਨੀਂਦ ਪਲੀ, ਮੈਂ ਆਪਨੜਾ ਪਿਰ ਮਿਲਿਆ।
ਹੇ ਸਖੀਏ, ਮੇਰੀ ਹੁਣ ਨੀਂਦ ਭਲੀ ਹੋ ਗਈ ਹੈ, ਭਾਵ ਕਿ ਹੁਣ ਮੈਂ ਨੀਂਦ ਚੰਗੀ ਆਉਂਦੀ, ਮੈਨੂੰ ਆਪਣਾ ਪ੍ਰਭੂ ਮਿਲ ਪਿਆ ਹੈ ਜੀ।
ਭਰਮ ਖੋਇਓ ਸ਼ਾਂਤ ਸਹਿਜ ਸੁਆਮੀ, ਪ੍ਰਗਾਸ਼ ਭਇਆ ਕੌਲ ਖਿਲਿਆ।
ਅੰਦਰ ਦਾ ਭਰਮ ਮਿਟ ਗਿਆ, ਅੰਦਰ ਸ਼ਾਂਤ ਸਹਿਜ ਹੋ ਗਿਆ ਹੈ ਜੀ।
ਵਰ ਪਾਇਆ ਪ੍ਰਭ ਅੰਤਰ ਜਾਮੀ, ਨਾਨਕ ਸੁਹਾਗ ਨਾ ਟਲਿਆ।
ਹੁਣ ਉਹ ਵਰ ਪਾਲਿਆ ਹੈ ਨਾਨਕ ਜਿਹੜਾ ਕਦੀ ਨਹੀਂ ਜੰਮਦਾ ਮਰਦਾ।
Ek Onkar ਸਤਿ ਗੁਰ ਪ੍ਰਸਾਦ। ਗਉੜੀ 52 ਅੱਖਰੀ ਮਹੱਲਾ ਪੰਜਵਾਂ।
ਇਹ ਗੌੜੀ ਰਾਗ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ 52 ਅੱਖਰੀ ਬਾਣੀ ਆਰੰਭ ਹੋਣ ਲੱਗੀ ਹੈ ਜੀ।
ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ਵਰਾ,
ਗੁਰਦੇਵ ਦਾ ਭਾਵ ਹੈ ਗੁਰੂ, ਗੁਰੂ ਹੀ ਸਾਡੀ ਮਾਤਾ ਹੈ, ਗੁਰੂ ਹੀ ਪਿਤਾ ਹੈ, ਗੁਰੂ ਹੀ ਪ੍ਰਭੂ ਦਾ ਰੂਪ ਹੈ ਜੀ।
ਗੁਰਦੇਵ ਸਖਾ ਅਗਿਆਨ ਭੰਜਨ, ਗੁਰਦੇਵ ਬੰਧਪ ਸਹੋਦਰਾ।
ਗੁਰਦੇਵ ਗੁਰੂ ਹੀ ਸਖਾ ਹੈ, ਉਹ ਹੀ ਦੁੱਖਾਂ ਨੂੰ ਭੰਨਣ ਵਾਲਾ, ਉਹ ਹੀ ਰਿਸ਼ਤੇਦਾਰ ਹੈ, ਉਹ ਹੀ ਸਾਡਾ ਸਹੋਦਰਾ ਭਰਾ ਹੈ ਜੀ।
ਗੁਰਦੇਵ ਦਾਤਾ ਅਰ ਨਾਮ ਉਪਦੇਸ਼ੈ, ਗੁਰਦੇਵ ਮੰਤ ਨਿਰੋਦਰਾ।
ਗੁਰੂ ਹੀ ਉਪਦੇਸ਼ ਬਖਸ਼ਦਾ ਹੈ, ਗੁਰੂ ਦੇ ਮੰਤਰ ਨੂੰ ਕੋਈ ਰੋਕ ਨਹੀਂ ਲਾ ਸਕਦਾ।
ਗੁਰਦੇਵ ਸ਼ਾਂਤ ਸਤ ਬੁੱਧ ਮੂਰਤ, ਗੁਰਦੇਵ ਪਾਰਸ ਪਰਸਪਰਾ।
ਗੁਰੂ ਸ਼ਾਂਤੀ ਦਾ, ਸੱਤ ਦਾ, ਉੱਚੀ ਅਕਲ ਦੀ ਮੂਰਤ ਦਾ ਪ੍ਰਤੀਕ ਹੈ, ਭਾਵ ਕਿ ਸਭ ਗੁਣ ਹਰੀ ਚ ਨੇ ਤੇ ਗੁਰੂ ਉਸ ਪਾਰਸ ਤੋਂ ਵੀ ਸ੍ਰੇਸ਼ਟ ਪਾਰਸ ਹੈ ਜਿਹਨੂੰ ਛੂਹਿਆਂ ਸੋਨਾ ਬਣ ਜਾਈਦਾ ਹੈ।
ਗੁਰਦੇਵ ਤੀਰਥ ਅੰਮ੍ਰਿਤ ਸਰੋਵਰ, ਗੁਰ ਗਿਆਨ ਮੱਜਨ ਅਪਰੰਪਰਾ।
ਗੁਰੂ ਤੇ ਅੰਮ੍ਰਿਤ ਦਾ ਸਰੋਵਰ ਹੈ ਜਿਹਦੇ ਵਿੱਚ ਇਸ਼ਨਾਨ ਕੀਤਿਆਂ ਬੇਅੰਤ ਦਾਤਾਂ ਮਿਲਦੀਆਂ ਹਨ।
ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ।
ਗੁਰਦੇਵ ਕਰਨ ਵਾਲਾ ਹੈ, ਸਾਰੇ ਪਾਪ ਹਰਨ ਵਾਲਾ ਹੈ, ਉਹ ਪਤਿਤ ਨੂੰ ਪਵਿੱਤਰ ਕਰਨ ਵਾਲਾ ਹੈ।
ਗੁਰਦੇਵ ਆਦ ਜੁਗਾਦ ਜੁਗ ਜੁਗ, ਗੁਰਦੇਵ ਮੰਤ ਹਰ ਜਪ ਉਦਰਾ।
ਗੁਰਦੇਵ ਤੇ ਜੁਗਾਂ ਜੁਗਾਂ ਤੋਂ ਹੈ, ਭਾਵ ਕਿ ਹਰੀ ਦਾ ਰੂਪ ਹੈ। ਗੁਰੂ ਦਾ ਮੰਤਰ ਲੈ ਕੇ ਹੀ ਹਰੀ ਨੂੰ ਜਪਿਆ ਜਾਂਦਾ ਹੈ ਜੀ।
ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ।
ਹੇ ਗੁਰਦੇਵ ਕਿਰਪਾ ਕਰ ਸਾਨੂੰ ਸੰਗਤ ਨਾਲ ਮਿਲਾ, ਜਿਹਦੇ ਨਾਲ ਜੁੜ ਕੇ ਹਰੀ ਨੂੰ ਜਪ ਸਕੀਏ ਤੇ ਅਸੀਂ ਮੂੜ ਪਾਪੀ ਵੀ ਤਰ ਜਾਈਏ ਜੀ।
ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰਾ।
ਗੁਰਦੇਵ ਕੀ ਇਹ ਸਤਿਗੁਰੂ ਪਾਰਬ੍ਰਹਮ ਪਰਮੇਸ਼ਵਰ ਦਾ ਰੂਪ ਹੈ। ਨਾਨਕ ਗੁਰੂ ਨੂੰ ਮਿਲ ਕੇ ਤਰਿਆ ਜਾਂਦਾ, ਇਸ ਲਈ ਹਰੀ ਤੇ ਗੁਰੂ ਨੂੰ ਨਮਸਕਾਰ ਹੈ।
ਸ਼ਲੋਕ। ਆਪੇ ਕੀਆ ਕਰਾਇਆ, ਆਪੈ ਕਰਣੈ ਜੋਗ।
ਹਰੀ ਨੇ ਆਪ ਸਭ ਕੁਛ ਕੀਤਾ ਹੈ, ਆਪ ਹੀ ਕਰਨ ਦੇ ਯੋਗ ਸਮਰੱਥ ਹੈ।
ਨਾਨਕ ਏਕੋ ਰਵ ਰਿਆ, ਦੂਸਰ ਹੋਵਾ ਨਾ ਹੋਗ।
ਨਾਨਕ ਹਰ ਥਾਂ ਤੇ ਇੱਕੋ ਹਰੀ ਹੈ, ਉਸ ਹਰੀ ਵਰਗਾ ਕੋਈ ਨਹੀਂ ਹੈ।
ਪੌੜੀ। ਓੰ ਸਾਧ ਸਤਿਗੁਰ ਨਮਸਕਾਰੰ।
ਉਸ ਹਰੀ ਨੂੰ ਉਹ ਸਤਿਗੁਰੂ ਨਮਸਕਾਰ ਹੈ ਜੋ ਹਰੀ ਦਾ ਰੂਪ ਹੈ।
ਆਦ ਮੱਧ ਅੰਤ ਨਿਰੰਕਾਰੰ।
ਹਰੀ ਸ਼ੁਰੂ ਤੋਂ ਵੀ ਸੀ, ਹੁਣ ਵੀ ਹੈ ਤੇ ਅਖੀਰ 'ਚ ਵੀ ਹੋਵੇਗਾ।
ਆਪੇ ਸੁਨ ਆਪੇ ਸੁਖ ਆਸਨ,
ਉਹ ਆਪ ਹੀ ਸੁੱਖ ਦਾ ਆਸਨ ਹੈ, ਆਪ ਹੀ ਸੁਨ ਸਮਾਜ 'ਚ ਬੈਠਾ ਹੈ।
ਆਪੇ ਸੁਨਤ ਆਪ ਹੀ ਜਾਸਨ।
ਹਰੀ ਆਪਣੇ ਜਸ ਨੂੰ ਆਪ ਸੁਣਦਾ ਹੈ।
ਆਪਨ ਆਪ ਆਪੇ ਉਪਾਇਓ,
ਸ੍ਰਿਸ਼ਟੀ ਹਰੀ ਨੇ ਆਪ ਪੈਦਾ ਕੀਤੀ ਹੈ।
ਆਪੇ ਬਾਪ ਆਪ ਹੀ ਮਾਇਓ।
ਆਪ ਹੀ ਬਾਪ ਆਪ ਹੀ ਮਾਤਾ ਹੈ ਜੀ।
ਆਪੇ ਸੂਖਮ ਆਪੇ ਅਸਥੂਲਾ,
ਆਪ ਹੀ ਸੂਖਮ ਤੇ ਆਪ ਹੀ ਅਸਥੂਲ ਹੈ।
ਲਖੀ ਨਾ ਜਾਈ ਨਾਨਕ ਲੀਲਾ।
ਨਾਨਕ ਹਰੀ ਦੀ ਲੀਲਾ ਕੌਤਕ ਬਿਆਨ ਨਹੀਂ ਕੀਤੇ ਜਾ ਸਕਦੇ।
ਕਰ ਕਿਰਪਾ ਪ੍ਰਭ ਦੀਨ ਦਿਆਲਾ,
ਹੇ ਦੀਨ ਦਿਆਲਾ ਹਰੀ ਬਖਸ਼ਿਸ਼ ਕਰੋ,
ਤੇਰੇ ਸੰਤਨ ਕੀ ਮਨ ਹੋਏ ਰਵਾਲਾ।
ਤੇਰੇ ਸੰਤ ਜਨਾਂ ਦੇ ਮਨ ਧੂੜ ਹੋਇਆ ਰਵੇ।
ਰਹਾਉ। ਸ਼ਲੋਕ।
ਨਿਰੰਕਾਰ ਆਕਾਰ ਆਪ, ਨਿਰਗੁਣ ਸਰਗੁਣ ਏਕ।
ਉਹ ਨਿਰੰਕਾਰ ਨੇ ਆਪ ਹੀ ਆਕਾਰ ਬਣਾਇਆ ਤੇ ਇਸ ਆਕਾਰ 'ਚ ਨਿਰਗੁਣ ਤੇ ਸਰਗੁਣ ਭਾਵ ਕਿ ਲੁਕਿਆ ਹੋਇਆ ਤੇ ਪ੍ਰਗਟ ਹੋਇਆ ਆਪ ਹੀ ਹੈ।
ਏਕੈ ਏਕ ਬਖਾਨਣੋ, ਨਾਨਕ ਏਕ ਅਨੇਕ।
ਉਹਨੂੰ ਇੱਕ ਇੱਕ ਹੀ ਵਖਾਨਿਆ ਜਾਂਦਾ ਹੈ, ਕਿਉਂਕਿ ਇੱਕ ਹੋ ਕੇ ਵੀ ਅਨੇਕ ਹੈ ਤੇ ਅਨੇਕ ਹੋ ਕੇ ਵੀ ਇੱਕ ਹੈ।
ਪੌੜੀ। ਓੰ ਗੁਰਮੁਖ ਕੀਓ ਆਕਾਰਾ,
ਹਰੀ ਨੇ ਗੁਰਮੁਖਾਂ ਵਾਸਤੇ ਇਹ ਆਕਾਰ ਬਣਾਇਆ ਹੈ।
ਏਕੈ ਸੂਤ ਪਰੋਵਣ ਹਾਰਾ।
ਸਾਰੇ ਸੰਸਾਰ ਨੂੰ ਇੱਕ ਸੂਤਰ 'ਚ ਪਰੋਇਆ ਹੈ।
ਭਿੰਨ ਭਿੰਨ ਤ੍ਰੈ ਗੁਣ ਵਿਸਥਾਰੰ,
ਭਿੰਨ ਭਿੰਨ ਭਾਵ ਕਿ ਤ੍ਰੈਗੁਣੀ ਮਾਇਆ ਪੈਦਾ ਕੀਤੀ ਹੈ।
ਨਿਰਗੁਣ ਤੇ ਸਰਗੁਣ ਦ੍ਰਿਸ਼ਟਾਰੰ।
ਕਿਤਰੇ ਨਿਰਗੁਣ ਹੈ, ਕਿਤਰੇ ਸਰਗੁਣ ਹੈ
ਸਗਲ ਭਾਂਤ ਕਰ ਕਰੈ ਉਪਾਇਓ,
ਜੀ। ਸਗਲ ਭਾਂਤ ਕਰ ਕਰੈ ਉਪਾਇਓ, ਉਹਨੂੰ ਮਿਲਣ ਵਾਸਤੇ ਦੁਨੀਆ ਬੇਅੰਤ ਉਪਾਅ ਕਰਦੀ ਹੈ ਜੀ।
ਜਨਮ ਮਰਨ ਮਨ ਮੋਹ ਬਡਾਇਓ।
ਬਸ ਦੁਨੀਆ ਨੇ ਜਨਮ ਮਰਨ ਤੇ ਮੋਹ ਦਾ ਹੀ ਅੰਦਰ ਭਰਮ ਪੈਦਾ ਕੀਤਾ ਹੈ।
ਦੁਹੂ ਭਾਂਤ ਤੇ ਆਪ ਨਿਰਾਰਾ,
ਦੋਵਾਂ ਤੋਂ ਆਪ ਨਿਰਾਰਾ, ਪਗ ਸਰਗੁਣ ਤੇ ਨਿਰਗੁਣ ਵੀ ਹੈ ਤੇ ਅਲੱਗ ਵੀ ਹੈ ਜੀ।
ਨਾਨਕ ਅੰਤ ਨ ਪਾਰਾਵਾਰਾ।
ਨਾਨਕ ਹਰੀ ਦਾ ਕੋਈ ਅੰਤ ਨਹੀਂ।
ਸ਼ਲੋਕ। ਸੇਈ ਸ਼ਾਹ ਭਗਵੰਤ ਸੇ ਸੱਚ ਸੰਪੈ ਹਰਿ ਰਾਸ।
ਉਹੀ ਸ਼ਾਹ ਨੇ, ਉਹੀ ਭਗਵੰਤ ਨੇ ਜੋ ਸੱਚ ਰੂਪੀ ਪੂੰਜੀ ਦੀ ਰਾਸ ਇਕੱਠੀ ਕਰਦੇ ਹਨ।
ਨਾਨਕ ਸੱਚ ਸੁਚ ਪਾਈਐ ਤੇ ਸੰਤਨ ਕੈ ਪਾਸ।
ਨਾਨਕ ਉਹਨਾਂ ਸੰਤਾਂ ਦੇ ਕੋਲ ਹੀ ਸੱਚ ਤੇ ਸੁੱਚ ਹਰੀ ਅਤੇ ਮਨ ਦੀ ਪਵਿੱਤਰਤਾ ਪ੍ਰਾਪਤ ਹੁੰਦੀ ਹੈ।
ਪਵੜੀ। ਸੱਸਾ ਸਤ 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 ਸੋਊ,
ਹਰੀ ਸੱਤ ਹਮੇਸ਼ਾ ਅਟਲ ਰਹਿਣ ਵਾਲਾ ਹੈ।
ਸਤ ਪੁਰਖ ਤੇ ਭਿੰਨ ਨ ਕੋਊ।
ਹਰੀ ਤੋਂ ਅਲੱਗ ਕੋਈ ਨਹੀਂ ਹੈ ਜੀ।
ਸੋ ਸ਼ਰਨ ਪਰੈ ਜੇ ਪਾਇੰ,
ਉਹੀ ਸ਼ਰਨ ਪੈਂਦਾ ਜਿਹਨੂੰ ਹਰੀ ਆਪ ਨਾਲ ਜੋੜਦਾ ਹੈ
ਸਿਮਰ ਸਿਮਰ ਗੁਣ ਗਾਏ ਸੁਨਾਇੰ।
ਜੀ। ਸਿਮਰ ਸਿਮਰ ਕੇ ਉਹ ਗੁਣ ਗਾਉਂਦਾ ਨਾਲੇ ਸੁਣਾਉਂਦਾ ਹੈ ਜੀ।
ਸੰਸੈ ਭਰਮ ਨਹੀਂ ਕਛ ਵਿਆਪਤ,
ਫਿਰ ਉਹਨੂੰ ਕਿਸੇ ਗੱਲ ਦਾ ਭਰਮ ਨਹੀਂ ਹੁੰਦਾ।
ਪ੍ਰਗਟ ਪ੍ਰਤਾਪ ਤਾਹੂ ਕੋ ਜਾਪਤ।
ਉਹਦਾ ਪ੍ਰਗਟ ਪ੍ਰਤਾਪ ਹਰ ਪਾਸੇ ਜਾਪਦਾ ਹਰੀ ਦਾ।
ਸੋ ਸਾਧੂ ਏ ਪਹੁੰਚਣ ਹਾਰਾ,
ਉਹੀ ਸਾਧੂ ਹੈ ਜੋ ਹਰੀ ਨੂੰ ਮਿਲ ਜਾਏ ਜੀ।
ਨਾਨਕ ਤਾਂ ਕੈ ਸਦ ਬਲਿਹਾਰਾ।
ਨਾਨਕ ਸਦਕੇ ਜਾਂਦਾ ਹਰੀ ਤੋਂ।
ਸ਼ਲੋਕ। ਤਨ ਤਨ ਕਹਾ ਪੁਕਾਰ ਤੇ, ਮਾਇਆ ਮੋਹ ਸਭ ਕੂਰ।
ਹੇ ਭਾਈ, ਧਨ ਧਨ ਪੈਸਾ ਪੈਸਾ ਕਿੱਥੇ ਪੁਕਾਰਦੇ ਹੋ? ਮਾਇਆ ਦਾ ਮੋਹ ਸਭ ਕੂੜ ਝੂਠਾ ਹੈ।
ਨਾਮ ਬਿਹੂਨੇ ਨਾਨਕਾ, ਹੋਤ ਚਾਤ ਸਭ ਧੂਰ।
ਤੇ ਨਾਮ ਤੋਂ ਸੱਖਣੇ ਮਨੁੱਖੇ ਨਾਨਕਾ ਸਭ ਧੂੜ ਹੋ ਜਾਣਗੇ।
ਪਵੜੀ। ਧੱਦਾ ਧੂਰ ਪੁਨੀਤ ਤੇਰੇ ਜਨੁਆ,
ਤੇਰੇ ਜਨਵਾ ਪੁਨੀਤ ਨੇ ਤੇਰੇ ਨਾਲ ਜੋੜ ਕੇ ਜੀ,
ਤਨ ਤੇਊ ਜੇ ਰੁਚਿਆ ਮਨੁਆ।
ਕਿਉਂਕਿ ਉਹਨਾਂ ਨੇ ਧੂੜ ਚਰਨਾਂ ਦੀ ਮੱਥੇ ਨਾਲ ਲਾਈ ਏ ਤੇ ਉਹ ਜਨ ਬੜੇ ਹਰੀ ਦੇ ਨਾਲ ਧੰਨ ਨੇ, ਹਰੀ ਨਾਲ ਜੁੜੇ ਹਨ ਜੀ।
ਧਨ ਨਹੀਂ ਬਾਛੈ ਸੁਰਗ ਨ ਆਛੈ।
ਉਹਨਾਂ ਨੂੰ ਦੁਨਿਆਵੀ ਧਨ, ਸੁਰਗ ਨਰਕ ਦੀ ਲਾਲਸਾ ਨਹੀਂ ਹੁੰਦੀ।
ਆਤ ਪ੍ਰੇ ਪ੍ਰੀਤ ਸਾਧ ਰਜ ਰਾਚੇ।
ਹਰੀ ਦੇ ਨਾਲ ਉਹਨਾਂ ਦੀ ਪ੍ਰੀਤ ਹੈ, ਸਾਧ ਨਾਲ ਉਹ ਰਚੇ ਹਨ ਜੀ।
ਧੰਦੇ ਕਾ ਵਿਆਪੈ ਤਾਹੂ।
ਹੇ ਭਾਈ, ਕਿੱਥੇ ਹੋਰ ਹੋਰ ਧੰਦਿਆਂ 'ਚ ਤੂੰ ਜੁੜਿਆ ਹੈ,
ਜੋ ਏਕ ਛਾੜ ਅਨਕਤੈ ਨ ਜਾਹੂ।
ਜੋ ਇੱਕ ਛੱਡ ਕੇ ਹਰੀ ਤੋਂ ਕਿਧਰੇ ਹੋਰ ਨਹੀਂ ਜਾਂਦਾ ਦੂਰ।
ਜਾ ਕੈ ਹੀਐ ਦੀਓ ਪ੍ਰਭੁ ਨਾਮ।
ਜਿਹਦੇ ਹਿਰਦੇ 'ਚ ਨਾਮ ਵਸਿਆ ਹੈ ਜੀ।
ਨਾਨਕ ਸਾਧ ਪੂਰਨ ਭਗਵਾਨ।
ਨਾਨਕ ਉਹੀ ਸਾਧ ਹੈ, ਪੂਰਨ ਭਗਵਾਨ ਦਾ ਰੂਪ ਹੈ।
ਸ਼ਲੋਕ। ਅਨਕ ਪੇਖ ਅਨਿ ਗਿਆਨ ਧਿਆਨ, ਮਨ ਹਟ ਮਿਲਿਓ ਨਾ ਕੋਏ।
ਬੜੇ ਗਿਆਨ ਧਿਆਨ ਕੀਤੇ ਪਰ ਮਨ ਹਠ ਨਾਲ ਹਰੀ ਨਹੀਂ ਮਿਲਦਾ।
ਕਉ ਨਾਨਕ ਕਿਰਪਾ ਭਈ ਭਗਤ ਗਿਆਨੀ ਸੋਏ।
ਨਾਨਕ ਆਖ ਜੇ ਤੇ ਹਰੀ ਨੇ ਕਿਰਪਾ ਕੀਤੀ ਉਹੀ ਭਗਤ ਗਿਆਨੀ ਹੈ।
ਪੌੜੀ। ਗੰਗਾ ਗਿਆਨ ਨਹੀਂ ਮੁਖ ਬਾਤੋਂ,
ਭਾਈ, ਇਹਨਾਂ ਗਿਆਨ ਦੇ ਨਾਲ ਹੀ, ਮੁਖ ਨਾਲ ਕਹਿਣ ਦੇ ਨਾਲ ਗਿਆਨ ਨਹੀਂ ਮਿਲਦਾ। ਹਾਂਜੀ,
ਅਨਕ ਜੁਗਤ ਸ਼ਾਸਤਰ ਕਰ ਭਾਂਤੋ।
ਭਾਵੇਂ ਕੋਈ ਅਨੇਕਾਂ ਜੁਗਤੀ ਸ਼ਾਸਤਰਾਂ ਦਾ ਵਿਖਿਆਨ ਕਰ ਲੇ,
ਗਿਆਨੀ ਸੋਇ ਜਾ ਕੈ ਦ੍ਰਿੜ ਸੋਊ।
ਗਿਆਨੀ ਉਹੀ ਹੈ ਜਿਹਦੇ ਹਿਰਦੇ 'ਚ ਨਾਮ ਦ੍ਰਿੜ ਹੈ।
ਕੈਤ ਸੁਨਤ ਕਛ ਜੋਗ ਨ ਹੋਊ।
ਕਹਿਣ ਦੇ ਨਾਲ, ਸੁਣਨ ਦੇ ਨਾਲ ਜੋਗ ਭਾਵ ਕਿ ਜੁਗਤੀ ਨਹੀਂ ਹਾਸਲ ਹੁੰਦੀ।
ਗਿਆਨੀ ਰਹਿਤ ਆਗਿਆ ਦ੍ਰਿੜ ਜਾ ਕੈ,
ਗਿਆਨੀ ਜਨ ਹਰੀ ਦੀ ਆਗਿਆ ਵਿੱਚ ਭਾਵ ਕਿ ਆਗਿਆ ਨੂੰ ਦ੍ਰਿੜ ਕਰਕੇ ਰੱਖਦੇ ਹਨ।
ਉਸਨ ਸੀਤ ਸਮਸਰ ਸਭ ਤਾ ਕੈ।
ਦੁੱਖ ਸੁੱਖ ਇੱਕ ਸਮਾਨ ਨੇ ਉਹਨਾਂ ਲਈ।
ਗਿਆਨੀ ਤਤ ਗੁਰਮੁਖ ਵਿਚਾਰੀ,
ਗਿਆਨੀਆਂ ਨੇ ਗੁਰੂ ਦੇ ਸਨਮੁਖ ਹੋ ਕੇ ਤਤ ਦੀ ਵਿਚਾਰ ਕੀਤੀ ਹੈ।
ਨਾਨਕ ਜਾ ਕੋ ਕਿਰਪਾ ਧਾਰੀ।
ਨਾਨਕ ਜੇ ਤੇ ਹਰੀ ਨੇ ਕਿਰਪਾ ਕੀਤੀ ਹੈ।
ਸ਼ਲੋਕ। ਆਵਣ ਆਏ ਸ੍ਰਿਸ਼ਟ ਮੈਂ, ਬਿਨ ਬੂਝੇ ਪਛ ਢੋਰ।
ਹਰੇਕ ਜੀਵ ਸ੍ਰਿਸ਼ਟੀ ਚ ਆਇਆ, ਪਰ ਹਰੀ ਨੂੰ ਬੁੱਝਣ ਤੋਂ ਬਿਨਾਂ ਮਹਾਰਾਜ ਕਹਿਣ ਲੱਗੇ ਪਸ਼ੂ ਤੇ ਢੋਰ ਹੀ ਹੈ।
ਨਾਨਕ ਗੁਰਮੁਖ ਸੋ ਬੁਝੈ, ਜਾ ਕੈ ਭਾਗ ਮਥੋਰ।
ਨਾਨਕ ਉਹੀ ਗੁਰੂ ਦੇ ਸਨਮੁਖ ਹੋ ਕੇ ਬੁੱਝਦਾ ਹੈ ਜਿਹਦੇ ਭਾਗ ਚੰਗੇਰੇ ਹਨ।
ਪੌੜੀ। ਯਾ ਜੁਗ ਮੈਂ ਏਕੈ ਕੋ ਆਇਆ,
ਇਸ ਯੁੱਗ 'ਚ ਇੱਕ ਕੰਮ ਲਈ ਆਇਆ ਹੈ ਤੂੰ,
ਜਨਮਤ ਮੋਇਓ ਮੋਹਣੀ ਮਾਇਆ।
ਪਰ ਇੱਕ ਕੰਮ ਨੂੰ ਛੱਡ ਕੇ ਹਰੀ ਮਲਾਪ ਨੂੰ ਤੂੰ ਬਸ ਮਾਇਆ ਦੇ ਵਿੱਚ ਮੋਹਿਆ ਗਿਆ ਹੈ।
ਗਰਭ ਕੁੰਟ ਮੈਂ ਉਰਧ ਤਪ ਕਰਤੇ,
ਮਾਂ ਦੇ ਗਰਭ ਕੁੰਟ ਵਿੱਚ ਤੂੰ ਉਠਾ ਲਟਕ ਕੇ ਤਪ ਕਰਨਾ ਸੈ,
ਸਾਸ ਸਾਸ ਸਿਮਰਤ ਪ੍ਰਭ ਰਹਤੇ।
ਹਰੇਕ ਸਵਾਸ ਨਾਲ ਹਰੀ ਨੂੰ ਜਪਣਾ ਸੈ ਤੂੰ।
ਉਰਜ ਪਰੇ ਜੋ ਛੋੜ ਛਡਾਨਾ,
ਤੂੰ ਉਹਦੇ ਨਾਲ ਉਰਝਿਆ ਜੋ ਸਭ ਛੱਡ ਜਾਏਗਾ।
ਦੇਵਨ ਹਾਰ ਮਨੈ ਬਿਸਰਾਨਾ।
ਦੇਨਹਾਰ ਪ੍ਰਭੂ ਨੂੰ ਭੁਲਾ ਦਿੱਤਾ ਤੂੰ,
ਤਾਰੋ ਕਿਰਪਾ ਜਿਸੇ ਗੁਸਾਈ,
ਜਿਸ ਤੇ ਹਰੀ ਕਿਰਪਾ ਕਰਦਾ ਹੈ।
ਇਤ ਉਤ ਨਾਨਕ ਤਿਸ ਬਿਸਰੋ ਨਾਹੀ।
ਇੱਥੇ ਉੱਥੇ ਨਾਨਕ ਨੂੰ ਹਰੀ ਨਹੀਂ ਵਿਸਰਦਾ।
ਸ਼ਲੋਕ।
ਆਵਤ ਹੁਕਮ ਵਿਨਾਸ਼ ਹੁਕਮ ਆਗਿਆ ਭਿਨ ਨਾ ਕੋਏ।
ਸੰਸਾਰ 'ਚ ਆਉਣਾ, ਸੰਸਾਰ 'ਚੋਂ ਬਿਨਸ ਜਾਣਾ, ਇਹ ਹਰੀ ਦੀ ਆਗਿਆ ਵਿੱਚ ਹੈ।
ਆਵਣ ਜਾਣਾ ਤੇ ਮਿਟੈ, ਨਾਨਕ ਜੇ ਮਨ ਸੋਏ।
ਨਾਨਕ ਜਿਸ ਮਨ 'ਚ ਹਰੀ ਵਸਦਾ, ਉਹਦਾ ਹੀ ਆਉਣਾ ਜਾਣਾ ਮੁੱਕਦਾ ਹੈ।
ਪੌੜੀ ਏਉ ਜੀ ਬਹੁਤ ਗਰਭ ਵਾਸੇ,
ਇਹ ਜੀ ਬੜੇ ਗਰਭ ਦੇ ਵਿੱਚ ਭਾਵ ਕਿ ਸੰਸਾਰ ਦੇ ਵਿਕਾਰਾਂ 'ਚ ਗਰਸੇ ਹਨ।
ਮੋਹ ਮਗਨ ਮੀਠ ਜੋਨ ਫਾਸੇ।
ਮੋਹ ਦੇ ਵਿੱਚ ਮਗਨ ਨੇ, ਬਸ ਵਿਕਾਰਾਂ ਦੇ ਮਿੱਠੇ 'ਚ ਫਸ ਗਏ, ਬਸ ਜੂਨਾਂ ਦੇ ਵਸ ਪਏ ਹਨ।
ਇਨ ਮਾਇਆ ਤ੍ਰੈ ਗੁਣ ਬਸ ਕੀਨੇ,
ਇਹ ਮਾਇਆ ਨੇ ਤ੍ਰੈ ਗੁਣੀ ਰਜੋ ਸਤੋ ਤਮੋ ਇਹ ਆਪਣੇ ਵਸ ਵਿੱਚ ਕੀਤੀ ਹੈ।
ਆਪਨ ਮੋਹ ਘਟੇ ਕਟ ਦੀਨੇ।
ਹਰੇਕ ਹਿਰਦੇ 'ਚ ਮਾਇਆ ਨੇ ਆਪਣਾ ਮੋਹ ਪੈਦਾ ਕੀਤਾ ਹੈ।
ਏ ਸਾਜਨ ਕਛ ਕਹੋ ਉਪਾਇਆ,
ਇਹ ਸਾਜਨ ਕੋਈ ਤਰੀਕਾ ਦੱਸੋ
ਜਾਂ ਤੇ ਤਰੋਂ ਬਿਖਮ ਏ ਮਾਇਆ।
ਜਿਹਦੇ ਨਾਲ ਇਹ ਮਾਇਆ ਔਖਾ ਸਾਗਰ ਤਰਿਆ ਜਾਏ।
ਕਰ ਕਿਰਪਾ ਸਦ ਸੰਗ ਮਿਲਾਏ,
ਕਿਰਪਾ ਕਰਕੇ ਜਿਨ੍ਹਾਂ ਨੂੰ ਹਰੀ ਨੇ ਸਤਸੰਗਤ 'ਚ ਜੋੜਿਆ ਹੈ।
ਨਾਨਕ ਤਾ ਕੈ ਨਿਕਟ ਨ ਮਾਏ।
ਨਾਨਕ ਮਾਏ ਹੇ ਮਾਏ, ਉਹਨਾਂ ਦੇ ਨੇੜੇ ਫਿਰ ਨਿਕਟ ਵੀ ਨਹੀਂ ਆਉਂਦੀ ਮਾਇਆ।
ਸ਼ਲੋਕ ਕਿਰਤ ਕਮਾਵਣ ਸ਼ੁਭ ਅਸ਼ੁਭ, ਕੀਨੇ ਤਿਨ ਪ੍ਰਭ ਆਪ।
ਸ਼ੁਭ ਅਸ਼ੁਭ, ਚੰਗਾ ਮਾੜਾ, ਇਹ ਕਰਮ ਇਹ ਕਿਰਤ ਕਮਾਉਣਾ ਇਹ ਹਰੀ ਨੇ ਆਪ ਬਣਾਇਆ ਹੈ।
ਪਛ ਆਪਣ ਹਾਂ ਹਾਂ ਕਰੈ, ਨਾਨਕ ਬਿਨ ਹਰ ਕਹਾ ਕਮਾਤ।
ਬਸ ਇਹ ਪਸ਼ੂ ਬਿਰਤੀ ਬਸ ਹਉ ਹਉ ਹੀ ਕਰਦੀ ਰਹਿੰਦੀ ਹੈ।
ਪੌੜੀ ਏਕੈ ਆਪ ਕਰਾਵਣ ਹਾਰਾ,
ਹਰੀ ਆਪ ਹੀ ਸ੍ਰਿਸ਼ਟੀ ਨੂੰ ਕਰਨ ਵਾਲਾ ਹੈ, ਭਾਵ ਕਿ ਬਣਾਉਣ ਵਾਲਾ ਹੈ।
ਆਪੇ ਪਾਪ ਪੁੰਨ ਵਿਸਥਾਰਾ।
ਆਪ ਹਰੀ ਨੇ ਪਾਪ ਤੇ ਪੁੰਨ ਦੀ ਵਿਸਥਾਰ ਭਾਵ ਕਿ ਸਿਧਾਂਤ ਬਣਾਇਆ ਹੈ।
ਯਾ ਜੁਗ ਜਿਤ ਜਿਤ ਆਪੇ ਲਾਇਓ,
ਇਹ ਸੰਸਾਰ 'ਚ ਹਰੀ ਨੇ ਜਿੱਧਰ ਜਿੱਧਰ ਜੀਵਾਂ ਨੂੰ ਲਾਇਆ ਹੈ,
ਸੋ ਸੋ ਪਾਇਓ ਜੋ ਆਪ ਦਿਵਾਇਓ।
ਉਹ ਉਹ ਮਿਲਿਆ ਜੋ ਹਰੀ ਨੇ ਆਪ ਦਿੱਤਾ ਹੈ।
ਵਾ ਕਾ ਅੰਤ ਨ ਜਾਣੈ ਕੋ,
ਹਰੀ ਦਾ ਅੰਤ ਕੋਈ ਨਹੀਂ ਜਾਣਦਾ।
ਜੋ ਜੋ ਕਰੈ ਸੋ ਪੁਨ ਹੋਊ।
ਜੋ ਜੋ ਹਰੀ ਕਰਦਾ ਸੋ ਸੋ ਹੁੰਦਾ ਹੈ।
ਏਕੈ ਤੇ ਸਗਲਾ ਵਿਸਥਾਰਾ,
ਇਹ ਹਰੀ ਤੋਂ ਹੀ ਸਭ ਵਿਸਤਾਰਾ ਹੈ।
ਨਾਨਕ ਆਪ ਸਵਾਰਨ ਹਾਰਾ।
ਨਾਨਕ ਜੀਵਾਂ ਨੂੰ ਹਰੀ ਆਪ ਸਵਾਰਨ ਵਾਲਾ ਹੈ।
ਸ਼ਲੋਕ ਰਾਚ ਰਹੇ ਬਨਤਾ ਬਿਨੋ, ਕੁਸਮ ਰੰਗ ਬਿਕ ਸ਼ੋਰ।
ਜੋ ਸੰਸਾਰ ਦੇ ਮਾਇਆ ਦੇ ਵਿੱਚ ਮਸਤੇ ਹੋਏ ਹਨ।
ਨਾਨਕ ਤੇ ਸ਼ਰਣੀ ਪਰਉ, ਮਿਨ ਸਜਾਏ ਮੈਂ ਮੋਰ।
ਨਾਨਕ ਜਿਹੜੇ ਹਰੀ ਨੂੰ ਜਪਦੇ ਨੇ, ਮੈਂ ਉਹਨਾਂ ਦੀ ਸ਼ਰਨ 'ਚ ਪੈ ਕੇ ਮੈਂ ਤਰ ਜਾਵਾਂਗਾ।
ਪੌੜੀ ਰੇ ਮਨ ਬਿਨ ਹਰ ਜ਼ਹਿਰ ਚੋਂ, ਤਹ ਤਹ ਬੰਧਨ ਪਾਹੇ।
ਇਹ ਮਨ ਜਿੱਥੇ ਜਿੱਥੇ ਵੀ ਤੂੰ ਜਾਏਂਗਾ, ਉੱਥੇ ਉੱਥੇ ਮਾਇਆ ਦੇ ਬੰਧਨ ਤੇਰੇ ਨਾਲ ਚੱਲਣਗੇ।
ਜੇ ਬਿਦ ਕਤੂ ਨ ਛੂਟੀਐ, ਸਾ ਸਾਕਤ ਤੇਊ ਕਮਾਹੇ।
ਇਹ ਸਾਕਤ ਉਹ ਕਰਮ ਕਰਦਾ ਜਿਹੜੇ ਕਰਮਾਂ ਨਾਲ ਛੁੱਟਿਆ ਨਹੀਂ ਜਾਂਦਾ।
ਹਾਂ ਹਉ ਕਰਤੇ ਕਰਮ ਰਤ, ਤਾਂ ਕੋ ਭਾਰ ਅਫਾਰ।
ਜਿਹੜੇ ਬਸ ਹਉ ਹਉ ਹੀ ਕਰਦੇ ਨੇ, ਬਸ ਉਹ ਮਾਇਆ ਦੇ ਹੰਕਾਰ 'ਚ ਆਫਰੇ ਹਨ।
ਪ੍ਰੀਤ ਨਹੀਂ ਜੋ ਨਾਮ ਸਿਉ, ਤਉ ਏਉ ਕਰਮ ਵਿਕਾਰ।
ਜਿਨ੍ਹਾਂ ਦੀ ਪ੍ਰੀਤੀ ਹਰੀ ਦੇ ਨਾਲ ਨਹੀਂ ਤੇ ਫਿਰ ਹੋਰ ਕਰਮ ਕਰਦੇ ਨੇ, ਮਹਾਰਾਜ ਕਹਿਣ ਲੱਗੇ ਸਭ ਬਿਰਥੇ ਹਨ।
ਬਾਧੇ ਜਮ ਕੀ ਜੇਵਰੀ, ਮੀਠੀ ਮਾਇਆ ਰੰਗ।
ਉਹ ਮਾਇਆ ਦੇ ਰੰਗ 'ਚ ਮਿੱਠੀ ਹੈ ਜੋ ਮਸਤ ਹੋ ਕੇ ਜਮਾਂ ਦੀ ਜੇਵਰੀ ਰੱਸੀ ਨਾਲ ਬੱਝੇ ਹਨ।
ਭ੍ਰਮ ਕੇ ਮੋਹਿ ਨ ਬੁਝੈ, ਸੋ ਪ੍ਰਭ ਸਾਧੂ ਸੰਗ।
ਜਿਹੜਾ ਪ੍ਰਭੂ ਨਾਲ ਰਹਿੰਦਾ ਹੈ, ਬਸ ਭਰਮ ਦੇ ਮੋਹ ਵਿੱਚ ਆ ਕੇ ਉਹਨੂੰ ਬੁੱਝਦੇ ਨਹੀਂ।
ਲੇਖੈ ਗਣਤ ਨ ਛੂਟੀਐ, ਕਾਚੀ ਪੀਤ ਨ ਸ਼ੁੱਧ।
ਬਸ ਲੇਖੇ ਗਣਤ, ਭਾਵ ਕਿ ਜੇ ਹਿਸਾਬ ਕਿਤਾਬ ਦੇ ਗੱਲ ਆ ਜਾਏ ਫਿਰ ਛੁੱਟਿਆ ਵੀ ਨਹੀਂ ਜਾ ਸਕਦਾ, ਇਹ ਕੱਚੀ ਪੀਤ ਸਰੀਰ ਸ਼ੁੱਧ ਵੀ ਨਹੀਂ ਹੋ ਸਕਦਾ।
ਜਿਸੇ ਬੁਝਾਏ ਨਾਨਕਾ, ਤੇ ਗੁਰਮੁਖ ਨਿਰਮਲ ਬੁੱਧ।
ਬਸ ਜਿਹਨੂੰ ਸਤਿਗੁਰੂ ਬੂਝ ਦਵੇ ਨਾਨਕਾ, ਉਹਦੀ ਬੁੱਧ ਨਿਰਮਲ ਹੋ ਜਾਂਦੀ ਹੈ।
ਸ਼ਲੋਕ। ਟੂਟੇ ਬੰਧਨ ਜਾਸ ਕੇ, ਹੋਆ ਸਾਧੂ ਸੰਗ।
ਜਿਨ੍ਹਾਂ ਨੂੰ ਸਾਧੂ ਦਾ ਸੰਗ ਮਿਲ ਗਿਆ, ਉਹਨਾਂ ਦੇ ਬੰਧਨ ਟੁੱਟ ਗਏ ਹਨ।
ਜੋ ਰਾਤੇ ਰੰਗ ਏਕ ਕੈ, ਨਾਨਕ ਗੂੜਾ ਰੰਗ।
ਜੋ ਇੱਕ ਰੰਗ 'ਚ ਰੰਗੇ ਨੇ, ਨਾਨਕ ਉਹਨਾਂ ਨਾਮ ਦਾ ਗੂੜਾ ਰੰਗ ਚੜਿਆ ਹੈ।
ਪੌੜੀ। ਰਾਰਾ ਰੰਗੋ ਯਾ ਮਨ ਆਪਣਾ,
ਹੇ ਭਾਈ, ਇਹ ਮਨ ਹਰੀ ਦੇ ਨਾਮ 'ਚ ਰੰਗ ਲਵੋ।
ਹਰ ਹਰ ਨਾਮ ਜਪੋ ਜਪ ਰਸਨਾ।
ਬਸ ਹਰੀ ਨੂੰ ਇਸ ਰਸਨਾ ਨਾਲ ਜਪਦੇ ਰਹੋ ਜੀ।
ਰੇ ਰੇ ਦਰਗਾਹ ਕਹਿ ਨ ਕੋ,
ਰੇ ਰੇ ਭਾਵ ਕਿ ਦਰਗਾਹ ਦੇ ਵਿੱਚ ਫਿਰ ਕੋਈ ਤੂੰ ਕਰਕੇ ਵੀ ਨਹੀਂ ਬੋਲੇਗਾ।
ਆਓ ਬੈਠ ਆਦਰ ਸ਼ੁਭ ਦੇਊ।
ਸਭ ਕੋਈ ਆਖਣਗੇ ਆਓ ਬੈਠੋ, ਸਤਿਕਾਰ ਮਿਲੇਗਾ।
ਵਾ ਮੈਲੀ ਪਾਵੇ ਤੂੰ ਬਾਸਾ,
ਹੇ ਭਾਈ, ਤਾਂ ਹੀ ਤੇ ਮੈਂ ਹਰੀ ਦਾ ਨਾਮ ਜਪਿਆ ਹੈ।
ਜਨਮ ਮਰਨ ਨਾ ਹੋਏ ਬਿਨਾਸਾ।
ਤੇ ਜਨਮ ਮਰਨ ਨਹੀਂ ਹੁੰਦਾ।
ਮਸਤਕ ਕਰਮ ਲਿਖਿਓ ਧੁਰ ਜਾ ਕੈ,
ਜਿਨ੍ਹਾਂ ਦੇ ਭਾਗ ਬੜੇ ਚੰਗੇ ਨੇ,
ਹਰ ਸੰਪੈ ਨਾਨਕ ਘਰ ਤਾਂ ਕੈ।
ਨਾਨਕ ਉਹਨਾਂ ਦੇ ਘਰ 'ਚ ਸਭ ਹਰੀ ਦੇ ਨਾਮ ਦਾ ਖਜ਼ਾਨਾ ਹੈ।
ਸ਼ਲੋਕ। ਲਾਲਚ ਝੂਠ ਵਿਕਾਰ, ਮੋਹ ਵਿਆਪਤ ਮੂੜੇ ਅੰਧ।
ਇਹ ਮੂੜੇ ਅੰਧ ਬਸ ਲਾਲਚ ਝੂਠ ਵਿਕਾਰ ਦੇ ਵਿੱਚ ਗ੍ਰਸਤ ਨੇ।
ਲਾਗ ਭਰੇ ਦੁਰਗੰਧ ਸਿਉ, ਨਾਨਕ ਮਾਇਆ ਬੰਦ।
ਨਾਨਕ ਮਾਇਆ ਦੇ ਬੰਧਨ 'ਚ ਪੈ ਕੇ ਸਮਝ ਲਓ ਇਹ ਦੁਰਗੰਧ ਦੇ ਵਸ ਪਏ ਹਨ।
ਪੌੜੀ। ਲੱਲਾ ਲਪਟ ਬਿਖੈ ਰਸ ਰਾਤੇ,
ਇਹ ਜੀਵ ਬਸ ਸੰਸਾਰ ਦੇ ਵਿਕਾਰਾਂ ਦੇ ਨਾਲ ਲਪਟੇ ਹਨ,
ਅੰਗ ਬੁੱਧ ਮਾਇਆ ਮਦ ਮਾਤੇ।
ਜਿਨ੍ਹਾਂ ਨੇ ਹੰਕਾਰ ਤੇ ਮਾਇਆ ਦੀ ਬੁੱਧੀ ਤਿਆਗ ਦਿੱਤੀ ਹੈ।
ਯਾ ਮਾਇਆ ਮੈਂ ਜਨਮੈ ਮਰਣਾ,
ਪਰ ਸਤਿਗੁਰੂ ਕਹਿਣ ਦੂਜੇ ਪਾਸੇ ਜਿਹੜੇ ਜੀਵ ਲਪਟੇ ਨੇ ਉਹ ਮਾਇਆ ਦੇ ਮੋਹ ਦੇ ਵਿੱਚ ਹੀ ਮਾਤੇ ਨੇ। ਸਤਿਗੁਰੂ ਕਹਿਣ ਲੱਗੇ ਜਿਹੜੇ ਇਸ ਮਾਇਆ ਦੇ ਨਾਲ ਲਪਟੇ ਨੇ ਉਹ ਜਨਮ ਮਰਨ 'ਚ ਪਏ ਹਨ।
ਜੋ ਜੋ ਹੁਕਮ ਤਿਵੈ ਤਿਉ
ਪਰ ਬਸ ਇਹ ਤੇ ਹਰੀ ਦਾ ਹੁਕਮ ਹੈ, ਜਿਵੇਂ ਜਿਵੇਂ ਹੁੰਦਾ ਉਵੇਂ ਚੱਲਦਾ ਹੈ।
ਕੋ ਊਨ ਨ ਕੋ ਪੂਰਾ।
ਸੰਸਾਰ 'ਚ ਨਾ ਕੋਈ ਊਣਾ ਤੇ ਨਾ ਕੋਈ ਪੂਰਾ ਹੈ।
ਕੋ ਸੁਗਰ ਨਾ ਕੋ ਮੂਰਾ।
ਨਾ ਕੋਈ ਸਿਆਣਾ ਨਾ ਕੋਈ ਮੂਰਖ ਹੈ।
ਜਿਤ ਜਿਤ ਲਾਵੋ ਤਿਤ ਤਿਤ ਲੱਗਣਾ।
ਜਿੱਧਰ ਹਰੀ ਜੋੜਦਾ ਜੀਵ ਉਧਰ ਲੱਗੇ ਹਨ।
ਨਾਨਕ ਠਾਕੁਰ ਸਦਾ ਅਲਿਪਨਾ।
ਨਾਨਕ ਹਰੀ ਸਦਾ ਲਿਪਨਾ, ਭਾਵ ਕੇ ਮਾਇਆ ਤੋਂ ਨਿਰਲੇਪ ਹੈ।
ਸ਼ਲੋਕ। ਲਾਲ ਗੋਪਾਲ ਗੋਬਿੰਦ ਪ੍ਰਭ ਗੈਰ ਗੰਭੀਰ ਅਥਾਹ।
ਪ੍ਰਭੂ ਉਹ ਗੋਪਾਲ ਗੋਬਿੰਦ ਉਹ ਗਹਿਰ ਗੰਭੀਰ ਅਥਾਹ ਪ੍ਰਭੂ।
ਦੂਸਰ ਨਾਹੀ ਅਵਰ ਕੋ ਨਾਨਕ ਬੇਪਰਵਾਹ।
ਨਾਨਕ ਫਿਰ ਐਸਾ ਪ੍ਰਭੂ ਜੋ ਅਥਾਹ ਹੈ, ਗੈਰ ਗੰਭੀਰ, ਉਹਦੇ ਵਰਗਾ ਹੋਰ ਕੋਈ ਨਹੀਂ ਹੈ।
ਪੌੜੀ ਲੱਲਾ ਤਾਂ ਕੈ ਲਵੈ ਨ ਕੋਊ।
ਹੇ ਭਾਈ, ਹਰੀ ਦੇ ਨੇੜੇ ਤੇੜੇ ਵੀ ਕੋਈ ਨਹੀਂ।
ਏਕੈ ਆਪ ਅਵਰ ਨਾ ਹੋਊ।
ਉਹ ਆਪ ਹੀ ਆਪ ਹੈ, ਉਸ ਵਰਗਾ ਕੋਈ ਨਹੀਂ ਹੈ।
ਹੋਵਣ ਹਾਰ ਹੋਤ ਸਦ ਆਇਆ।
ਉਹ ਹੋਵਣ ਹਾਰ ਪ੍ਰਭੂ ਸਦਾ ਸ਼ੁਰੂ ਤੋਂ ਹੀ ਹੈ ਜੀ।
ਵਾ ਕਾ ਅੰਤ ਨ ਕਾਹੂ ਪਾਇਆ।
ਉਸ ਦਾ ਅੰਤ ਕੋਈ ਨਹੀਂ ਪਾ ਸਕਦਾ।
ਕੀਟ ਅਸਤ ਮੈਂ ਪੂਰ ਸਮਾਨੇ।
ਭਾਵੇਂ ਕੀੜੀ ਭਾਵੇਂ ਹਾਥੀ, ਸਭ 'ਚ ਇੱਕ ਰਸ ਵਿਆਪਕ ਹੈ।
ਪ੍ਰਗਟ ਪੁਰਖ ਸਭ ਠਾਉ ਜਾਣੇ।
ਪ੍ਰਗਟ ਪੁਰਖ ਸਭ ਠਾਉ ਜਾਣੇ, ਜਿਹੜੇ ਹਰੀ ਦੇ ਭਗਤ ਨੇ ਹਰੀ ਨੂੰ ਸਭ ਥਾਂ ਤੇ ਵਿਆਪਕ ਸਮਝਦੇ ਨੇ।
ਤਾ ਕੋ ਦੀਨੋ ਹਰ ਰਸ ਆਪਣਾ।
ਜਿਨ੍ਹਾਂ ਨੂੰ ਹਰੀ ਨੇ ਆਪਣਾ ਰਸ ਬਖਸ਼ਿਆ ਹੈ।
ਨਾਨਕ ਗੁਰਮੁਖ ਹਰ ਹਰ ਤੇ ਜਪਨਾ।
ਨਾਨਕ ਗੁਰੂ ਦੇ ਸਨਮੁਖ ਹੋ ਕੇ ਹਰੀ ਨੂੰ ਜਪਦੇ ਹਨ।
ਸ਼ਲੋਕ। ਆਤਮ ਰਸ ਜੇ ਜਾਣਿਆ ਹਰ ਰੰਗ ਸਹਿਜੇ ਮਾਣ।
ਹਰੀ ਦੇ ਰੰਗ 'ਚ ਸਹਿਜ ਟੇਕੇ ਜਿਨ੍ਹਾਂ ਨੇ ਨਾਮ ਪਛਾਣ ਲਿਆ ਜੀ।
ਨਾਨਕ ਧੰਨ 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 ਜਨ ਆਏ ਤੇ ਪਰਵਾਣ।
ਨਾਨਕ ਉਹ ਧੰਨ, ਉਹ ਲੋਕ, ਉਹ ਮਨੁੱਖ ਭਲੇ ਹਨ ਜਿਨ੍ਹਾਂ ਨੇ ਆ ਕੇ ਸਤਿਗੁਰੂ ਦਾ ਨਾਮ ਜਪਿਆ, ਉਹ ਪ੍ਰਵਾਨ ਹੋਏ ਹਨ।
ਪੌੜੀ ਆਇਆ ਸਫਲ ਤਾਹੂ ਕੋ ਗਨੀਐ।
ਉਹਦਾ ਆਇਆ ਹੀ ਸੰਸਾਰ 'ਚ ਸਫਲਾ ਹੈ।
ਜਾਸ ਰਸਨ ਹਰ ਹਰ ਜਸ ਭਣੀਐ।
ਜੋ ਹਰੀ ਦੇ ਰਾਮ ਨੂੰ ਜਸ ਨੂੰ ਜਪਦਾ ਹੈ ਜੀ।
ਆਏ ਬਸੈ ਸਾਧੂ ਕੈ ਸੰਗੇ।
ਉਹ ਆ ਕੇ ਸਾਧੂ ਗੁਰੂ ਦੇ ਸੰਗਤ 'ਚ ਭਾਵ ਕੇ ਗੁਰੂ ਦੇ ਨਾਲ ਜੁੜੇ ਹਨ।
ਅਨ ਦਿਨ ਨਾਮ ਧਿਆਵੈ ਰੰਗੇ।
ਦਿਨ ਰਾਤ ਬਸ ਰੰਗ ਦੇ ਵਿੱਚ ਜੁੜ ਕੇ ਨਾਮ ਜਪਦੇ ਹਨ।
ਆਵਤ ਸੋ ਜਨ ਨਾਮੇ ਰਾਤਾ।
ਜੀ, ਜਿਹੜੇ ਸਤਿਗੁਰੂ ਕਹਿਣ ਲੱਗੇ ਹਰੀ ਨਾਮ ਦੇ ਵਿੱਚ ਰੱਤੇ ਹੋਏ ਹਨ।
ਜਾਂ ਕੋ ਦਇਆ ਮਇਆ ਵਿਧਾਤਾ।
ਜਿਹਦੇ ਤੇ ਹਰੀ ਦੀ ਕਿਰਪਾ ਹੈ, ਬਖਸ਼ਿਸ਼ ਹੈ ਜੀ।
ਏਕੈ ਆਵਣ ਫਿਰ ਜੋਨ ਨ ਆਇਆ।
ਜਿਨ੍ਹਾਂ ਨੇ ਇੱਕ ਨੂੰ ਧਿਆ ਲਿਆ ਫਿਰ ਜੂਨਾਂ 'ਚ ਨਹੀਂ ਆਏ।
ਨਾਨਕ ਹਰ ਕੈ ਦਰਸ਼ ਸਮਾਇਆ।
ਨਾਨਕ ਉਹ ਹਰੀ ਦੇ ਦਰਸ਼ ਦੀਦਾਰ ਰਾਹੀਂ ਹਰੀ 'ਚ ਲੀਨ ਰਹਿੰਦਾ ਹੈ।
ਏਕੈ ਆਵਣ ਫਿਰ ਜੋਨ ਨ ਆਇਆ। ਨਾਨਕ ਹਰ ਕੈ ਦਰਸ਼ ਸਮਾਇਆ।
ਦਰਸ ਸਮਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।